ਅਜੇ ਵੀ ਬਹੁਤ ਇਨਸਾਨ ਹੈਗੇ ਆ ਜਿਨ੍ਹਾਂ ਦੇ ਅੰਦਰ ਲਸ਼ਕਰ ਆ। ਜਿੰਨੀਆਂ ਗਲਤ ਆਦਤਾਂ ਆ, ਉਹ ਸਾਰੇ ਵੱਖ-ਵੱਖ ਦੁਸ਼ਟ ਸਪਿਰਿਟ ਹੀ ਆ, ਈਵਲ ਸਪਿਰਿਟਸ ਹੀ ਆ। ਤਾਂ ਇੱਕ ਇੱਕ ਇਨਸਾਨ ਦੇ ਅੰਦਰ ਦਸ ਦਸ, ਬਾਰਾਂ ਬਾਰਾਂ, ਵੀਹ ਵੀਹ, ਪੰਜਾਹ ਪੰਜਾਹ, ਸੌ ਸੌ, ਚਾਰ ਚਾਰ ਸੌ ਈਜ਼ੀਲੀ ਹੋ ਸਕਦੇ ਆ। ਜਿੱਦਾਂ ਕਿਸੇ ਦੇ ਸਿਰ ਵਿੱਚ ਜੂਆਂ ਪਈਆਂ ਹੋਣ ਤਾਂ ਚੁਗ ਚੁਗ ਕੇ ਕੱਢਦੇ ਆ ਨਾ, ਵੀ ਕੋਈ ਛੁਪੀ ਨਾ ਰਹਿ ਜਾਵੇ। ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਆਤਮਾ ਦੇ ਅੰਦਰੋਂ ਚੁਣ ਚੁਣ ਕੇ ਦੁਸ਼ਟ ਆਤਮਿਆਂ ਨੂੰ ਤੁਸੀਂ ਕੱਢਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ, ਹਾਲੇਲੂਇਆ। ਔਰ ਵਿਸ਼ੇਸ਼ ਤੌਰ ਤੇ ਉਸ ਭੈੜੇ ਆਤਮਾ ਨੂੰ ਜਿਹੜਾ ਘਮੰਡ ਦਾ ਆ। ਕਈ ਵਾਰੀ ਜਿਹੜੇ ਘਮੰਡ ਦੀ ਆਪਾਂ ਗੱਲ ਕੀਤੀ ਆ ਕਿ ਮਨ ਦੇ ਅੰਦਰ ਘਮੰਡ ਆ ਜਾਂਦਾ, ਤੂੰ ਬਹੁਤ ਸਹੀ ਆ, ਤੇਰੀ ਹੁਣ ਪ੍ਰਾਰਥਨਾ ਇੰਨੇ ਘੰਟਿਆਂ ਦੀ ਹੋ ਗਈ, ਹੁਣ ਤੂੰ ਜਿੰਨੂੰ ਮਰਜ਼ੀ ਜੋ ਮਰਜ਼ੀ ਕਹਿ ਦੇ, ਪੂਰੀ ਗੱਲਬਾਤ ਆ ਤੇਰੀ। ਤੁਸੀਂ ਪ੍ਰਾਰਥਨਾ ਕਿੰਨੀ ਕਰਦੇ ਆ ਬਹੁਤ ਮੈਟਰ ਕਰਦਾ ਆ, ਪਰ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਆ ਕਿ ਤੁਹਾਡਾ ਜੀਵਨ ਕਿੱਦਾਂ ਦਾ, ਤੁਹਾਡਾ ਚਾਲ ਚੱਲਣ ਕਿੱਦਾਂ ਦਾ ਆ। ਜੇ ਸਵੇਰ ਨੂੰ ਦੋ ਘੰਟੇ ਪ੍ਰਾਰਥਨਾ ਕਰਕੇ, ਰਾਤ ਨੂੰ ਦੋ ਘੰਟੇ ਪ੍ਰਾਰਥਨਾ ਕਰਕੇ ਸਾਰਾ ਦਿਨ ਅੱਲ ਬਲੱਲੇ ਕੰਮ ਕਰਨੇ ਆ, ਫੇਰ ਤੁਸੀਂ ਕਹੋ ਵੀ ਮੈਂ ਚਾਰ ਘੰਟੇ ਪ੍ਰਾਰਥਨਾ ਕਰਦਾ, ਬੜੀ ਗੱਲਬਾਤ ਆ, ਫੇਰ ਕੋਈ ਗੱਲਬਾਤ ਨਹੀਂ ਆ। ਪ੍ਰਾਰਥਨਾ ਕਰਨਾ ਬਹੁਤ ਜ਼ਰੂਰੀ ਆ। ਪ੍ਰਾਰਥਨਾ ਇੱਕ ਹਥਿਆਰ ਆ, ਇਹ ਵਰਤਣਾ ਆਉਣਾ ਚਾਹੀਦਾ। ਜੇ ਕਮਲੇ ਨੂੰ ਤਲਵਾਰ ਫੜਾ ਦੋਗੇ, ਉਹਨੇ ਵੈਰੀ ਨੂੰ ਨਹੀਂ ਵੱਢਣਾ, ਆਪ ਹੀ ਵੱਢਿਆ ਟੁੱਕਿਆ ਜਾਣਾ ਹੈ। ਸੋ ਬਹੁਤ ਸਾਰੇ ਲੋਕੀ ਆ, ਉਹ ਇਦਾਂ ਕਰਦੇ ਆ, ਉਹ ਆਪਣੇ ਜੀਵਨ ਨੂੰ ਠੀਕ ਨਹੀਂ ਕਰਦੇ, ਦੂਜਿਆਂ ਤੇ ਹੱਥ ਰੱਖ ਕੇ ਪ੍ਰਾਰਥਨਾ ਕਰਨ ਲੱਗ ਜਾਂਦੇ, ਫੇਰ ਊ ਊ ਊ ਕਰਦੇ ਆਉਂਦੇ ਆ। ਪੁੱਛੋ ਕੀ ਹੋਇਆ? ਭੂਤ ਚੁੰਬੜ ਗਿਆ। ਤੂੰ ਤਾਂ ਪ੍ਰਾਰਥਨਾ ਕਰਦਾ ਆ, ਤੈਨੂੰ ਕਿੱਦਾਂ ਭੂਤ ਚੁੰਬੜ ਗਿਆ? ਪੁੱਛੋ ਤੈਨੂੰ ਕਿਹਨੇ ਕਿਹਾ ਸੀ ਇੱਥੇ ਹੱਥ ਰੱਖਣ ਨੂੰ? ਫੇਰ ਮੋਹਰੇ ਬਸ ਟੱਪੀ ਜਾਣਾ, ਹਿੱਲੀ ਜਾਣਾ। ਦੁਸ਼ਟ ਆਤਮੇ ਤੁਹਾਡੇ ਜੀਵਨ ਦੇ ਸਹੀ ਤੇ ਗਲਤ ਸਾਰੇ ਕੰਮਾਂ ਨੂੰ ਜਾਣਦੇ ਆ।
ਅਗਰ ਤੁਹਾਡੇ ਜੀਵਨ ਦੇ ਵਿੱਚ ਗਲਤ ਕੰਮ ਆ ਤੇ ਤੁਸੀਂ ਪੰਗਾ ਲੈ ਰਹੇ ਦੁਸ਼ਟ ਆਤਮਾ ਦੇ ਨਾਲ, ਉਹਨੇ ਭਰੀ ਮਹਿਫਲ ਦੇ ਵਿੱਚ ਤੁਹਾਡੇ ਗਿਣ ਗਿਣ ਕੇ ਕਰੈਕਟਰ ਸਰਟੀਫਿਕੇਟ ਕੱਟ ਕੇ ਰੱਖ ਦੇਣੇ ਆ। ਉਹਨੇ ਸਾਰਿਆਂ ਦੇ ਸਾਹਮਣੇ ਦੱਸ ਦੇਣਾ ਵੀ ਫਲਾਨੀ ਗੱਲ ਸੁਣਾ, ਫਲਾਨੀ ਗੱਲ ਸੁਣਾ। ਉਹ ਜਾਣਦੇ ਆ ਤੁਹਾਡੇ ਜੀਵਨ ਦੀਆਂ ਕਮੀਆਂ ਨੂੰ ਵੀ ਤੇ ਤੁਹਾਡੇ ਜੀਵਨ ਦੀਆਂ ਸ਼ਕਤੀਆਂ ਨੂੰ ਵੀ। ਅਗਰ ਤੁਸੀਂ ਚਾਹੁੰਦੇ ਆ ਅਸੀਂ ਵੈਰੀ ਉੱਤੇ ਫਤਿਹ ਪਾਉਣੀ ਆ, ਪਹਿਲਾਂ ਜਿਹੜਾ ਸਾਡੇ ਅੰਦਰ ਵੈਰੀ ਆ ਉਹਦੇ ਉੱਤੇ ਫਤਿਹ ਪਾ ਹੋਣੀ ਆ, ਫੇਰ ਦੂਜੇ ਅੰਦਰਲੇ ਵੈਰੀ ਦੇ ਉੱਤੇ ਆਪਾਂ ਨੂੰ ਅਧਿਕਾਰ ਆ। ਸੋ ਇਹ ਇਸ ਲਈ ਅੱਜ ਦੱਸਿਆ ਜਾ ਰਿਹਾ ਆ, ਜਿਹੜੀਆਂ ਗਲਤੀਆਂ ਆਪਣੇ ਕੋਲੋਂ ਦੋ ਹਜ਼ਾਰ ਤੇਈ ਦੇ ਵਿੱਚ ਹੋਈਆਂ ਆ ਉਹ ਆਪਾਂ ਦੋ ਹਜ਼ਾਰ ਚੌਵੀ ਚ ਨਹੀਂ ਕਰਨੀਆਂ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਹੁਣ ਨਵੀਆਂ ਸੋਚ ਸੋਚ ਕੇ ਕਰਨੀਆਂ ਆ। ਜੇ ਅਣਜਾਣਪੁਣੇ ਚ ਹੋ ਗਈ ਕੋਈ ਗੱਲ ਨਹੀਂ, ਦੋ ਹਜ਼ਾਰ ਚੌਵੀ ਚ ਵੀ ਆਪਾਂ ਸਿੱਖਣਾ ਹੀ ਆ, ਆਪਾਂ ਸਟੂਡੈਂਟ ਆ। ਪਰ ਐਟਲੀਸਟ ਜਿਹੜੀਆਂ ਦੋ ਹਜ਼ਾਰ ਤੇਈ ਚ ਹੋਈਆਂ ਇਹ ਦੋ ਹਜ਼ਾਰ ਚੌਵੀ ਚ ਨਹੀਂ ਆਪਾਂ ਲੈ ਕੇ ਜਾਣੀਆਂ, ਇਹ ਅੱਜ ਛੱਡ ਦੇਣੀਆਂ ਆਪਾਂ। ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨਵਾਂ ਇਨਸਾਨ ਐਂਟਰ ਕਰੇ, ਉਹ ਇਨਸਾਨ ਜਿਹੜਾ ਮਨ ਬਣਾ ਲਵੇ ਕਿ ਮੈਂ ਖਾਲਸ ਬਣਨਾ ਆ, ਮੈਂ ਨਿਰੋਲ ਬਣਨਾ ਆ, ਮੈਂ ਸੱਚੀ ਉਹੋ ਜਿਹਾ ਬਣਨਾ ਜਿਹੋ ਜਿਹਾ ਪਰਮੇਸ਼ਵਰ ਨੂੰ ਪਸੰਦ ਆ ਸਕਾਂ। ਕੁਛ ਇਨਸਾਨ ਨਾ ਗਲਤੀਆਂ ਕਰਦੇ ਰਹਿੰਦੇ ਆ ਤੇ ਜੇ ਉਹਨਾਂ ਨੂੰ ਕਹੋ ਵੀ ਤੂੰ ਆਪਣਾ ਸੁਧਾਰ ਕਰ, ਉਹ ਕੋਈ ਨਹੀਂ ਆਪੇ ਰੱਬ ਸੁਧਾਰ ਲੂਗਾ, ਕੋਈ ਨਹੀਂ। ਝੂਠ ਤੂੰ ਬੋਲਦਾ ਆ, ਤੈਨੂੰ ਹੀ ਬੰਦ ਕਰਨਾ ਪੈਣਾ ਝੂਠ ਬੋਲਣਾ। ਤੈਨੂੰ ਪਤਾ ਹੈ ਨਾ ਝੂਠ ਕੀ ਆ ਤੇ ਸੱਚ ਕੀ ਆ। ਤੂੰ ਹੀ ਝੂਠ ਛੱਡਣਾ ਆ, ਤੈਂ ਹੀ ਚੋਰੀ ਕਰਨੀ ਛੱਡਣੀ ਆ, ਤੈਂ ਹੀ ਕਲੇਸ਼ ਪਾਉਣਾ ਛੱਡਣਾ ਆ। ਇਹ ਤੇਰੇ ਹੀ ਛੱਡਣ ਦੇ ਕੰਮ ਆ, ਤੈਨੂੰ ਹੀ ਛੱਡਣੇ ਪੈਣੇ ਆ। ਇੱਕ ਬਹੁਤ ਸੋਹਣਾ ਥਾਟ ਆ, ਹਿੰਮਤੇ ਮਰਦ ਮਦਦੇ ਖੁਦਾ। God help those who help themselves. ਜਿਹੜਾ ਮਰਦ ਹਿੰਮਤ ਕਰਦਾ ਆ ਪਰਮੇਸ਼ਵਰ ਉਸੇ ਦੀ ਮਦਦ ਕਰਦਾ ਆ। ਜਾਂ ਇਦਾਂ ਕਹਿ ਲਓ ਜਿਹੜੇ ਆਪਣੀ ਮਦਦ ਆਪ ਕਰਦੇ ਆ ਪਰਮੇਸ਼ਵਰ ਉਹਨਾਂ ਦੀ ਮਦਦ ਕਰਦੇ ਆ।
ਜਿਹੜਾ ਹਿੰਮਤ ਹੀ ਨਹੀਂ ਕਰਦਾ, ਉਹਦੀ ਮਦਦ ਕਿਸੇ ਪਾਸਿਓਂ ਨਹੀਂ ਆਉਣੀ। ਤੁਹਾਨੂੰ ਹਿੰਮਤ ਕਰਨੀ ਪੈਣੀ ਆ ਪਾਪ ਵਿੱਚੋਂ ਬਾਹਰ ਆਉਣ ਦੀ, ਫੇਰ ਪਰਮੇਸ਼ਵਰ ਨੇ ਤੁਹਾਡੀ ਮਦਦ ਕਰਨੀ ਆ ਧਾਰਮਿਕਤਾ ਵਿੱਚ ਵੜਨ ਦੇ ਲਈ। ਪਰ ਜੇ ਤੁਸੀਂ ਗਲਤੀਆਂ ਕਰੀ ਜਾਓਗੇ, ਗਲਤੀਆਂ ਕਰੀ ਜਾਓਗੇ ਤੇ ਫੇਰ ਕਹੋਗੇ ਆਪੇ ਰੱਬ ਛੁਡਾ ਲੂਗਾ, ਇਦਾਂ ਨਹੀਂ ਗੱਲ ਹੋਣੀ। ਜੇ ਸ਼ਰਾਬ ਛੱਡਣੀ ਆ, ਸ਼ਰਾਬੀਆਂ ਦਾ ਸਾਥ ਵੀ ਛੱਡਣਾ ਪੈਣਾ ਹੈ। ਤੇ ਜੇ ਤੁਸੀਂ ਕਹੋ ਵੀ ਤੁਸੀਂ ਸ਼ਰਾਬ ਬਹੁਤ ਪੀਂਦੇ ਆ, ਤੁਸੀਂ ਅੱਜ ਹੀ ਸ਼ਰਾਬ ਛੱਡਣੀ ਆ, ਪਰ ਸ਼ਰਾਬੀਆਂ ਦੇ ਵਿੱਚ ਬਹਿਣਾ ਆ, ਵਿਆਹ ਸ਼ਾਦੀ ਤੇ ਗਏ ਸ਼ਰਾਬੀਆਂ ਵਾਲੀ ਮੇਜ਼ ਤੇ ਬਹਿਣਾ ਆ, ਫੇਰ ਬਹੁਤ ਵੱਡੀ ਟੈਂਪਟੇਸ਼ਨ ਆ, ਬਹੁਤ ਵੱਡੀ ਅਜਮਾਇਸ਼ ਆ, ਫੇਰ ਸੌਖਾ ਨਹੀਂ ਆ। ਜਦੋਂ ਕਿਸੇ ਦਾ ਨਸ਼ਾ ਛੁਡਾਇਆ ਜਾਂਦਾ, ਉਹਨੂੰ ਨਸ਼ਾ ਕਰਨ ਵਾਲਿਆਂ ਤੋਂ ਦੂਰ ਕੀਤਾ ਜਾਂਦਾ ਆ। ਏਦਾਂ ਹੀ ਬਾਈਬਲ ਆਪਾਂ ਨੂੰ ਦੱਸਦਾ ਧਰਮ ਦਾ ਕੁਧਰਮ ਨਾਲ ਕੀ ਮੇਲ। ਤੁਸੀਂ ਜਿਹੋ ਜਿਹਾ ਸੁਭਾਅ ਅਪਣਾਉਣਾ ਆ, ਉਦਾਂ ਦੇ ਲੋਕਾਂ ਦੇ ਸਾਥ ਦੇ ਵਿੱਚ ਰਹਿਣਾ, ਉਦਾਂ ਦੀ ਸੰਗਤ ਵਿੱਚ ਰਹਿਣਾ, ਫੇਰ ਸੌਖਾ ਹੋਣਾ ਆ। ਜਿਹੜਾ ਕੰਮ ਕਰਨਾ ਚਾਹੁੰਦਾ ਆ, ਜੇ ਉਹ ਵਿਹਲੜਾਂ ਵਿੱਚ ਬੈਠੂਗਾ, ਉਤੋਂ ਵੀ ਕੰਮ ਨਹੀਂ ਕਰ ਹੋਣਾ।